ਕਾਂਗਰਸ ਪਾਰਟੀ ਦੀ ਆਪਸੀ ਫੁੱਟ ਦੇਖ ਰਹੀ ਹੈ ਸ਼ਰੇਆਮ ਦਿਖਾਈ। ਬਠਿੰਡਾ ਦੇ ਅੰਦਰ ਕੀਤੀ ਗਈ ਖੁਸ਼ਬਾਜ ਜਟਾਣਾ ਵੱਲੋਂ ਵਰਕਰਾਂ ਦੇ ਨਾਲ ਮੀਟਿੰਗ। ਦੱਸ ਦਈਏ ਕਿ ਜਿੱਥੇ ਜੀਤਮਹਿੰਦਰ ਸਿੱਧੂ ਅਤੇ ਖੁਸ਼ਬਾਜ ਜਟਾਣਾ ਇਸ ਤੋਂ ਪਹਿਲਾਂ ਜਦੋਂ ਜੀਤਮਹਿੰਦਰ ਸਿੱਧੂ ਅਕਾਲੀ ਦਲ ਸਨ ਤਾਂ ਉਸ ਸਮੇਂ ਇਹ ਆਹਮਣੇ ਸਾਹਮਣੇ ਸਨ ਅਤੇ ਇੱਕ ਦੂਜੇ ਤੇ ਪਰਚੇ ਤੱਕ ਕਰਵਾਏ ਗਏ ਸਨ, ਲੇਕਿਨ ਹੁਣ ਜਦੋਂ ਦੇ ਜੀਤਮਹਿੰਦਰ ਸਿੰਘ ਸਿੱਧੂ ਨੂੰ ਟਿਕਟ ਮਿਲੀ ਹੈ ਲੋਕ ਸਭਾ ਹਲਕਾ ਬਠਿੰਡਾ ਦੀ, ਤਾਂ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਖੁਸ਼ਬਾਜ ਜਟਾਣਾ ਇਸ ਦਾ ਵਿਰੋਧ ਕਰੇਗਾ। ਇਸ ਨੂੰ ਲੈ ਕੇ ਅੱਜ ਖੁਸ਼ਬਾਜ ਜਟਾਣਾ ਵੱਲੋਂ ਬਠਿੰਡਾ ਵਿਖੇ ਆਪਣੀ ਰਿਹਾਇਸ਼ ਦੇ ਅੰਦਰ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ, ਤਾਂ ਉਹਨਾਂ ਭਾਵੇਂ ਸਿੱਧਾ ਨਾਮ ਨਹੀਂ ਲਿਆ, ਲੇਕਿਨ ਕਿਤੇ ਨਾ ਕਿਤੇ ਆਪਣੀ ਨਾਰਾਜ਼ਗੀ ਜ਼ਰੂਰ ਆਪਣਾ ਦਿਖਾਈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜੋ ਹਾਈ ਕਮਾਂਡ ਵੱਲੋਂ ਰਿਪੋਰਟ ਮੰਗੀ ਗਈ ਹੈ, ਉਹ ਅੱਜ ਰਾਤ ਨੂੰ ਵਰਕਰਾਂ ਦੇ ਨਾਲ ਗੱਲਬਾਤ ਕਰਕੇ ਸਾਰੀ ਭੇਜ ਦਿੱਤੀ ਜਾਵੇਗੀ। ਅੱਗੇ ਜੋ ਪਾਰਟੀ ਦਾ ਫੈਸਲਾ ਹੋਵੇਗਾ ਉਹ ਉਹਨਾਂ ਦੇ ਲਈ ਸਿਰ ਮੱਥੇ ਹੋਵੇਗਾ, ਲੇਕਿਨ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਨਾਰਾਜ਼ਗੀ ਜੀਤਮਹਿੰਦਰ ਦੇ ਖਿਲਾਫ ਜ਼ਰੂਰ ਇਹ ਆਪਣਾ ਦਿਖਾਈ ਦੇ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਖੁਸ਼ਬਾਜ ਸਿੰਘ ਜਟਾਣਾ।
ਪਤਾ ਲੱਗਿਆ ਤੁਹਾਡੀ ਗੱਲਾਂ ਚੱਲਦੀਆਂ ਨੇ ਕਿ ਨਾਰਾਜ਼ਗੀ ਚੱਲ ਰਹੀ ਹੈ।
ਅੱਜ ਮੀਟਿੰਗ ਵੀ ਕਾਫੀ ਕੀਤੀ।
ਦੇਖੋ, ਸਾਡੀ ਪਾਰਟੀ ਨਾਲ ਕੋਈ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਨਹੀਂ ਹੈ ਔਰ ਜਿੱਥੋਂ ਤੱਕ ਇਹ ਸਵਾਲ ਹੈ, ਰਾਹੁਲ ਗਾਂਧੀ ਦੇ ਸਿਪਾਹੀ ਹੈ ਔਰ ਉਹਨਾਂ ਨਾਲ ਵਫਾਦਾਰੀ ਹੈ, ਉਹੀ ਇਸ ਪਾਰਟੀ 'ਚ ਲੈ ਕੇ ਆਏ ਸੀ, ਅੱਜ ਵੀ ਖੜੇ ਹੈ। ਕਾਫੀ ਦਿਨਾਂ ਤੋਂ ਜਿੰਨੇ ਵੀ ਸਾਡੇ ਇਸ ਜ਼ਿਲ੍ਹੇ ਦੇ ਵਰਕਰ ਸਾਹਿਬਾਨ ਹੈ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ, ਉਹਨਾਂ ਵੱਲੋਂ ਫੋਨ ਵੀ ਆ ਰਹੇ ਸੀ, ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਜਾ ਰਹੇ ਸੀ ਕਿ ਇਹ ਜਿਹੜੀ ਟਿਕਟ ਹੈ ਉਹ ਕਿਸ ਤਰ੍ਹਾਂ ਦਿੱਤੀ ਗਈ। ਵਰਕਰਸ, ਤੁਹਾਨੂੰ ਪਤਾ ਹੈ, ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਚੱਲਦੀਆਂ। ਮੈਂ ਕੋਈ ਪਾਰਟੀ ਦੇ ਖਿਲਾਫ ਬਿਆਨਬਾਜ਼ੀ ਵੀ ਨਹੀਂ ਕਰਨਾ ਚਾਹੁੰਦਾ, ਮੇਰੀ ਕੋਈ ਮਨਸ਼ਾ ਵੀ ਨਹੀਂ, ਪਰ ਮੇਰਾ ਇਹ ਫਰਜ਼ ਬਣਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਜਿਹੜੀਆਂ ਸਾਡੇ ਵਰਕਰਾਂ ਵੱਲੋਂ, ਸਾਡੇ ਲੀਡਰਸ਼ਿਪ ਵੱਲੋਂ ਸ਼ੰਕਾ ਜਤਾਈ ਜਾ ਰਹੀ ਹੈ ਜਾਂ ਜਿਹੜੇ ਉਹਨਾਂ ਵੱਲੋਂ ਸ਼ੱਕ ਜਤਾਏ ਜਾ ਰਹੇ ਹੈ, ਉਹਦੇ ਬਾਰੇ ਮੈਂ ਹਾਈ ਕਮਾਂਡ ਨੂੰ ਜਾਣੂ ਜ਼ਰੂਰ ਕਰਵਾਵਾਂ। ਇਸੇ ਵਿਸ਼ੇ 'ਚ ਜਿਹੜੀਆਂ ਮੀਟਿੰਗਾਂ ਦਾ ਦੌਰ ਹੈ, ਕੱਲ੍ਹ ਵੀ ਹਲਕੇ ਦੀ ਅਸੀਂ ਮੀਟਿੰਗ ਬੁਲਾਈ ਸੀ, ਸਾਰਿਆਂ ਨੂੰ ਬੁਲਾਇਆ ਸੀ, ਕਿਉਂਕਿ ਮੈਂ ਐਸਾ ਕੋਈ ਫੈਸਲਾ ਨਹੀਂ ਲੈਣਾ ਚਾਹੁੰਦਾ ਕਿ ਜਿਹਦੇ 'ਚ ਮੇਰੇ ਮੇਰੇ ਵਰਕਰਾਂ ਦੀ, ਮੇਰੇ ਭਰਾਵਾਂ ਦੀ ਸ਼ਮੂਲੀਅਤ ਨਾ ਹੋਵੇ। ਸੋ ਸਿਰਫ ਕਿਉਂਕਿ ਫੋਨ ਤੇ ਸਾਰਿਆਂ ਨਾਲ ਇਹ ਗੱਲ ਦੱਸੀ ਵੀ ਨਹੀਂ ਜਾ ਸਕਦੀ, ਪੁੱਛੀ ਵੀ ਨਹੀਂ ਜਾ ਸਕਦੀ, ਇਸ ਕਰਕੇ ਕੱਲ ਮੀਟਿੰਗ ਕੀਤੀ ਸੀ ਕਿ ਵੀ ਦੱਸੋ ਭਰਾ, ਅੱਗੇ ਕੀ ਫੈਸਲਾ ਹੋਣਾ ਚਾਹੀਦਾ, ਕੀ ਤੁਹਾਡੇ ਸ਼ੰਕੇ ਹੈ। ਸੋ ਜੋ ਉਹਨਾਂ ਨੇ ਸਾਡੇ ਕੋਲੇ ਗੱਲਾਂ ਰੱਖੀਆਂ ਔਰ ਜਿਸ ਕਿਸਮ ਦੇ ਸਵਾਲ ਮੈਨੂੰ ਕੀਤੇ, ਉਹਨਾਂ ਦੀ ਇੱਕ ਅਸੀਂ ਰਿਪੋਰਟ ਬਣਾ ਕੇ ਉੱਪਰ ਸਾਡੀ ਸੀਨੀਅਰ ਲੀਡਰਸ਼ਿਪ ਕੋਲੇ, ਹਾਈ ਕਮਾਂਡ ਕੋਲੇ ਭੇਜੀ ਹੈ। ਔਰ ਰਾਤ ਵੀ ਹਾਈ ਕਮਾਂਡ ਤੋਂ, ਸਾਡੀ ਸੀਨੀਅਰ ਲੀਡਰਸ਼ਿਪ ਤੋਂ ਫੋਨ ਆਇਆ ਕਿ ਤੁਸੀਂ ਇਸ ਤਰ੍ਹਾਂ ਮੀਟਿੰਗ ਕੀਤੀ ਹੈ ਔਰ ਜਿਹੜੀ ਮੇਰੀ ਰਿਪੋਰਟ ਸੀ ਉਹਨੂੰ ਪੜ੍ਹਿਆ ਤੇ ਮੈਨੂੰ ਪੁੱਛਿਆ ਗਿਆ ਸਾਹਿਬ ਕਿ ਕੀ ਤੁਹਾਡੀ ਇਸ ਤੇ ਟੇਕ ਹੈ। ਮੈਂ ਕਿਹਾ ਜੀ, ਸਾਡੀ ਤਾਂ ਇੱਕੋ ਹੀ ਇੱਛਾ ਹੈ ਕਿ ਬਠਿੰਡਾ ਲੋਕ ਸਭਾ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਈ ਜਾਵੇ। ਉਹ ਕਹਿੰਦੇ ਇਸੇ ਲਈ ਤੁਹਾਨੂੰ ਕਾਲ ਕੀਤੀ ਹੈ, ਫਿਰ ਦੱਸੋ ਵੀ ਕਿਸ ਤਰ੍ਹਾਂ, ਕੀ ਤੁਹਾਡੀ ਸੋਚ ਹੈ, ਕੀ ਵਰਕਰ ਕਹਿੰਦੇ ਹੈ ਕਿ ਅੱਗੇ ਕੀ ਰਸਤਾ ਹੋਣਾ ਚਾਹੀਦਾ ਹੈ। ਸੋ ਅਸੀਂ ਸਾਰਿਆਂ ਨੂੰ ਮਿਲ ਕੇ, ਵਰਕਰ ਸਾਹਿਬਾਨ ਨੂੰ, ਲੀਡਰਸ਼ਿਪ ਨੂੰ, ਸਾਰਿਆਂ ਨੂੰ ਮਿਲ ਕੇ ਇੱਕ ਰਿਪੋਰਟ ਜਿਸ ਤਰ੍ਹਾਂ ਹਾਈ ਕਮਾਂਡ ਨੇ ਮੰਗੀ ਹੈ, ਉਹ ਤਿਆਰ ਕਰਕੇ ਭੇਜਾਂਗੇ ਕਿ ਸਾਹਿਬ, ਸਾਡੇ ਤਰੀਕੇ ਨਾਲ ਜੋ ਵਰਕਰ ਲੀਡਰਸ਼ਿਪ ਦੇ ਜੋ ਇਹਨਾਂ ਦੀ ਸੋਚ ਹੈ ਕਿ ਕਿੱਧਰ ਨੂੰ ਅਗਲੀ ਦਿਸ਼ਾ ਹੋਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਉਹਨੇ ਪੁੱਛਿਆ ਕਿ ਫਿਰ ਦੱਸੋ ਬਠਿੰਡਾ ਲੋਕ ਸਭਾ ਕਿਸ ਤਰ੍ਹਾਂ ਜਿੱਤੀ ਜਾ ਸਕਦੀ ਹੈ, ਸਾਹਿਬ ਉਹਦੇ ਤੇ ਸਾਰਿਆਂ ਨਾਲ ਵਿਚਾਰ ਵਿਮਰਸ਼ ਕਰਕੇ ਇੱਕ ਰਿਪੋਰਟ ਬਣਾ ਕੇ ਅੱਜ ਰਾਤ ਨੂੰ ਸਾਹਿਬ ਹਾਈ ਕਮਾਂਡ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਕੀ ਸਾਡੀ ਸੋਚ ਹੈ ਔਰ ਬਠਿੰਡਾ ਲੋਕ ਸਭਾ ਕਿਸ ਤਰ੍ਹਾਂ, ਕਿਸ ਤਰ੍ਹਾਂ ਤੌਰ ਤਰੀਕੇ ਨਾਲ ਜਿੱਤੀ ਜਾ ਸਕਦੀ ਹੈ।
ਸੁਣਿਆ
ਇਹ
ਸਰ, ਇੱਕ ਮੁਖਬਰ ਸਾਹਿਬ ਵੀ ਸੀਨੀਅਰ ਲੀਡਰ
ਮੋਫਰ ਜੀ ਵੀ ਆਏ ਸੀ ਤੁਹਾਡੇ ਮੀਟਿੰਗ।
ਮੋਫਰ ਸਾਹਿਬ
ਖਾਸ ਡਿਸਕਸ਼ਨ ਕੋਈ ਹੋਈ?
ਦੇਖੋ, ਬੜਾ ਪੁਰਾਣਾ ਰਿਸ਼ਤਾ ਹੈ ਮੇਰਾ ਔਰ ਮੋਫਰ ਸਾਹਿਬ ਨਾਲ ਪਿਆਰ ਵੀ ਬੜਾ ਪੁਰਾਣਾ ਹੈ। ਸੀਨੀਅਰ ਸੀ, ਮੇਰੇ ਵੱਡੇ ਭਰਾ ਹੈ। ਅੱਜ ਪਹਿਲੀ ਵਾਰੀ ਨਹੀਂ ਆਏ। ਇਹ ਕੋਈ ਇਹ ਨਹੀਂ ਹੈ ਕਿ ਕੋਈ ਸਪੈਸ਼ਲ ਇਹਦੇ ਕਰਕੇ ਮੀਟਿੰਗ ਰੱਖੀ ਗਈ ਹੈ। ਹਰ ਵਾਰ ਜਦੋਂ ਵੀ ਬਠਿੰਡੇ ਆਉਂਦੇ ਆ ਤੇ ਭਰਾ ਦਾ ਮੇਰੇ ਕੋਲੇ ਆਉਣਾ ਮੋਫਰ ਸਾਹਿਬ ਦਾ ਲੱਗਿਆ ਰਹਿੰਦਾ ਔਰ ਚੱਕਰ ਲੱਗਦਾ ਰਹਿੰਦਾ। ਇਹ ਨਹੀਂ ਗੱਲ ਕਿ ਇਹ ਇਲੈਕਸ਼ਨ ਕਰਕੇ ਜਾਂ ਤੁਸੀਂ ਇਹ ਸੋਚੋ ਵੀ ਅੱਜ ਕੋਈ ਸਪੈਸ਼ਲ ਉਹਨਾਂ ਨਾਲ ਮੀਟਿੰਗ ਹੋਈ ਹੈ। ਹਾਂ, ਬਿਲਕੁਲ ਇਸ ਗੱਲ ਤੇ ਚਰਚਾ ਕੀਤੀ ਉਹਨਾਂ ਨਾਲ ਵੀ ਕਿ ਭਰਾ ਇਸ ਤਰ੍ਹਾਂ ਇਸ ਤਰ੍ਹਾਂ ਉੱਪਰੋਂ ਸਵਾਲ ਕੀਤੇ ਗਏ ਆ ਵੀ ਉਹਨਾਂ ਦਾ ਕੀ ਜਵਾਬ ਹੋਣਾ ਚਾਹੀਦਾ ਹੈ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ। ਮੋਫਰ ਸਾਹਿਬ ਸਾਡੇ ਭਰਾ ਹੈ, ਸਦਾ ਹੀ ਇਸ ਘਰ 'ਚ welcome ਹੈ। ਕੋਈ ਇਹਦੇ 'ਚ ਇਹਨੂੰ ਕੋਈ ਜ਼ਿਆਦਾ ਨਾ ਗਿਣੋ, ਇਹ ਤਾਂ ਨਾਰਮਲ ਮੀਟਿੰਗ ਹੈ, ਅਸੀਂ ਮਿਲਦੇ ਰਹਿੰਦੇ
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਹਾਂ। ਰਣਨੀਤੀ ਇਹ ਹੈ ਜੀ ਕਿ ਹਾਈ ਕਮਾਂਡ ਜੋ ਇਸ ਜ਼ਿਲ੍ਹੇ ਦੇ ਵਰਕਰਾਂ ਦੇ ਸਵਾਲ ਨੇ, ਜੋ ਸਾਡੀਆਂ ਸ਼ੰਕਾਵਾਂ ਹੈ, ਕਿਉਂਕਿ ਸਾਡਾ ਤਾਂ ਇੱਕੋ ਹੀ ਮਕਸਦ ਹੈ ਕਿ ਰਾਹੁਲ ਗਾਂਧੀ ਜੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਕਿਸ ਤਰ੍ਹਾਂ ਬਣਾਉਣਾ ਔਰ ਬਠਿੰਡਾ ਲੋਕ ਸਭਾ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਕਿਸ ਤਰ੍ਹਾਂ ਪਾਉਣੀ ਹੈ। ਉਸੇ ਦਿਸ਼ਾ 'ਚ ਸਭ ਤਿਆਰੀ ਕਰ ਰਹੇ ਹੈ। ਉਹੀ ਸਵਾਲ ਉਹਨਾਂ ਨੇ ਸਾਡੇ ਤੋਂ ਕੀਤਾ ਹੈ, ਉਸੇ ਦੀ ਰਿਪੋਰਟ ਅਸੀਂ ਬਣਾ ਕੇ ਅੱਜ ਭੇਜ ਦਿਆਂਗੇ ਜੀ ਆਪਣੇ ਵੱਲੋਂ। ਉਸ ਤੋਂ ਬਾਅਦ ਜਿਹੜਾ ਜਵਾਬ ਆਉਣਾ ਉਹ ਪਾਰਟੀ ਲੀਡਰਸ਼ਿਪ ਦਾ ਆਉਣਾ, ਹਾਈ ਕਮਾਂਡ ਦਾ ਆਉਣਾ। ਜਿਸ ਤਰ੍ਹਾਂ ਉਹਨਾਂ ਦਾ ਕੋਈ ਸਾਨੂੰ ਜਵਾਬ ਆਊਗਾ, ਅਸੀਂ ਤੁਹਾਡੇ ਤੱਕ ਵੀ ਪਹੁੰਚਾਵਾਂਗੇ ਔਰ ਦੁਬਾਰਾ ਸਾਰਾ ਇਕੱਠ ਕਰਕੇ ਜ਼ਿਲ੍ਹੇ ਦਾ ਸਾਰੇ ਵਰਕਰ ਵਰਕਰ ਸਾਹਿਬਾਨ ਨੂੰ ਬੁਲਾ ਕੇ ਜਿਸ ਤਰ੍ਹਾਂ ਵੀ ਲੀਡਰਸ਼ਿਪ ਸਾਡੇ ਕੋਲੇ ਪਹੁੰਚੂਗੀ ਜਾਂ ਹਾਈ ਕਮਾਂਡ ਦਾ ਜਿਹੜਾ ਕੋਈ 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 ਉਹਨਾਂ ਵੱਲੋਂ ਅਪੁਆਇੰਟ ਕੀਤਾ ਗਿਆ ਸਾਡਾ ਲੀਡਰ ਸਾਡੇ ਕੋਲੇ ਸਤਿਕਾਰਯੋਗ ਆਉਣਗੇ, ਉਹਨਾਂ ਨਾਲ ਬਿਲਕੁਲ ਆਪਦੀ ਗੱਲ ਰੱਖਾਂਗੇ ਔਰ ਉਸ ਤੋਂ ਬਾਅਦ ਕੋਈ ਦਿਸ਼ਾ ਲਾਵਾਂਗੇ, ਉਸ ਤੋਂ ਬਾਅਦ ਹੀ ਅਸੀਂ ਕੋਈ ਫੈਸਲਾ ਲਵਾਂਗੇ।
ਤਾਂ ਲੋਕਾਂ 'ਚ ਇਹ ਗੱਲ ਚੱਲ ਰਹੀ ਹੈ ਵੀ ਜਿਹੜੀਆਂ ਮੀਟਿੰਗਾਂ ਨੇ ਇਹ ਕਿਸੇ ਨਾਰਾਜ਼ਗੀ ਦੇ ਚੱਲਦੇ ਕੀਤੀਆਂ ਜਾ ਰਹੀਆਂ।
ਦੇਖੋ, ਜਿਹੜੀ ਨਾਰਾਜ਼ਗੀ ਵਾਲੀ ਗੱਲ ਹੈ, ਮੈਂ ਤੁਹਾਨੂੰ ਫੇਰ ਦੁਬਾਰਾ ਰਿਪੀਟ ਕਰ ਰਿਹਾ ਕਿ ਨਾਰਾਜ਼ਗੀ ਸਾਡੀ ਕੋਈ ਪਾਰਟੀ ਨਾਲ ਨਹੀਂ ਹੈ ਸਾਹਿਬ। ਸਾਡੀ ਸਾਡਾ ਕੋਈ ਕੋਈ ਪਾਰਟੀ ਨਾਲ ਵੈਰ ਵਿਰੋਧ ਨਹੀਂ ਹੈ, ਸਾਡਾ ਲੀਡਰਸ਼ਿਪ ਨਾਲ ਨਹੀਂ ਹੈ। ਮੈਂ ਵਾਰੀ-ਵਾਰੀ ਕਹਿ ਰਿਹਾ, ਸਾਡਾ ਮਕਸਦ ਸਿਰਫ ਇੱਕ ਹੈ ਕਿ ਬਠਿੰਡਾ ਲੋਕ ਸਭਾ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈ ਜਾਵੇ। ਔਰ ਤੁਸੀਂ ਜਾਣਦੇ ਹੋ ਕਿ ਦੋ ਹਜ਼ਾਰ ਚੌਦਾਂ ਵਿੱਚ ਲੋਕ ਅੱਜ ਮੈਨੂੰ ਵਾਰੀ-ਵਾਰੀ ਕਹਿ ਰਹੇ ਆ, ਬਾਜਵਾ ਸਾਹਿਬ ਨੇ ਬਠਿੰਡਾ ਦੀ ਟਿਕਟ ਦਵਾਤੀ, ਬਾਜਵਾ ਸਾਹਿਬ ਨੇ ਟਿਕਟ ਦਵਾਤੀ। ਸਭ ਲੀਡਰਸ਼ਿਪ ਨੇ ਟਿਕਟ ਦਵਾਉਣੀ ਹੁੰਦੀ ਹੈ। ਔਰ ਲੋਕਾਂ ਦਾ ਇਹ ਵੀ ਕਹਿਣਾ ਜੀ, ਤੁਹਾਨੂੰ ਯਾਦ ਹੀ ਹੈ ਦੋ ਹਜ਼ਾਰ ਚੌਦਾਂ ਵਿੱਚ ਬਾਜਵਾ ਸਾਹਿਬ ਨੂੰ ਸਾਡੇ ਲੀਡਰਸ਼ਿਪ ਜਹਾਜ਼ ਚੜ੍ਹਾ ਕੇ ਗਏ, ਚੰਡੀਗੜ੍ਹੋਂ ਦਿੱਲੀ ਜਾਣਾ ਸੀ ਔਰ ਜਦੋਂ ਦਿੱਲੀ ਉਤਰੇ ਤੇ ਫੋਨ ਆਉਣ ਲੱਗ ਗਏ ਕਿ ਭਾਈ ਉਹ ਤਾਂ ਪਾਰਟੀ ਬਦਲ ਗਏ। ਸੋ ਇਸ ਤਰ੍ਹਾਂ ਦੇ ਸਵਾਲ ਪਾਰਟੀ ਵੱਲੋਂ ਸਾਡੇ ਵਰਕਰਾਂ ਵੱਲੋਂ ਕੀਤੇ ਜਾ ਰਹੇ ਹੈ, ਪਰ ਅਸੀਂ ਕੋਈ ਮੁਨਕਰ ਨਹੀਂ ਹੈ ਪਾਰਟੀ ਦੇ ਫੈਸਲੇ ਤੋਂ, ਪਾਰਟੀ ਦੇ ਨਾਲ ਆ। ਜੋ ਫੈਸਲਾ ਪਾਰਟੀ ਦਾ ਹੋਏਗਾ ਅੰਤਮ ਹੈ, ਪਰ ਪਰ ਇਹ ਵੀ ਸਾਡਾ ਫਰਜ਼ ਬਣਦਾ ਹੈ ਕਿ ਲੋਕਾਂ ਦੇ, ਪਬਲਿਕ ਦੇ, ਸਾਡੇ ਪਾਰਟੀ ਦੀ ਲੀਡਰਸ਼ਿਪ ਦੇ ਜਿਹੜੇ ਸ਼ੰਕੇ ਹੈ ਉਹ ਦੂਰ ਕੀਤੇ ਜਾਣ। ਹਰ ਇੱਕ ਵਰਕਰ ਨੂੰ।